Fan Ambedkar T V ਦੇਖ ਰਹੇ ਸਾਰੇ ਦਰਸ਼ਕਾਂ ਦਾ ਰੌਸ਼ਨ ਮਲ ਦੇ ਵੱਲੋਂ ਹਾਰਦਿਕ ਸਵਾਗਤ ਹੈ। ਸੋ ਅੱਜ ਖੜੇ ਹਾਂ ਜੀ sasrali ਬੰਨ ਦੇ ਉੱਤੇ। ਦੇਖ ਰਹੇ ਹੋ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਜਿਹਾ ਪਾਣੀ ਦਾ ਬਹਾਅ ਵੀ ਦਿਖਾਇਆ ਜਾਵੇ ਕਿ ਪਾਣੀ ਦਾ ਜਿਹੜਾ ਬਹਾਅ ਹੈ ਬੰਨ ਤੋਂ ਕਾਫੀ ਥੱਲੇ ਹੈ ਔਰ ਇੱਥੇ ਭਾਰੀ ਤਾਦਾਦ ਦੇ ਵਿੱਚ ਜਿਹੜੇ ਲੋਕ ਮੌਜੂਦ ਹੋਏ ਨੇ ਔਰ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇੱਥੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ ਔਰ ਜਿਹੜਾ ਕਿ ਬੰਨ ਤੋਂ ਕਾਫੀ ਪਾਣੀ ਥੱਲੇ ਹੈ, ਘੱਟੋ ਘੱਟ ਛੇ ਸੱਤ ਫੁੱਟ ਦੇ ਥੱਲੇ ਪਾਣੀ ਹੈਗਾ ਚੱਲ ਰਿਹਾ। ਫਿਲਹਾਲ ਕੋਈ ਇਹੋ ਜਿਹੀ ਸਥਿਤੀ ਨਹੀਂ ਹੈਗੀ ਕਿ ਕਿ sasrali ਪਿੰਡ ਦਾ ਬੰਨ ਟੁੱਟ ਚੁੱਕਿਆ ਹੈ। ਸੋ ਇੱਥੇ ਮੌਜੂਦਾ ਜਿਹੜੇ ਕਿ ਪਿੰਡ ਵਾਸੀ ਵੀ ਉਹ ਵੀ ਸਾਡੇ ਨਾਲ ਮੌਜੂਦ ਨੇ। ਸੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਕੀ ਕਹਿਣਾ ਹੈ ਜਿਹੜਾ ਲੋਕਾਂ ਵੱਲੋਂ ਝੂਠੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ?
ਸਰ, ਅਹ, ਲੋਕਾਂ ਨੂੰ ਮੇਰੀ ਤੇ ਇਹੀ ਬੇਨਤੀ ਹੈ ਜੀ, ਕੋਈ ਵੀ ਝੂਠੀਆਂ ਅਹ, ਅਫਵਾਹਾਂ ਤੋਂ ਯਕੀਨ ਨਾ ਕਰੇ ਜਿੰਨਾ ਚਿਰ ਪ੍ਰਸ਼ਾਸਨ ਨਹੀਂ ਤੁਹਾਨੂੰ ਕਹਿੰਦਾ ਵੀ ਕੋਈ ਖਤਰੇ ਵਾਲੀ ਗੱਲ ਹੈ।
ਜੀ
ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਆਪਣੀ ਪੂਰੀ ਤਨਦੇਹੀ ਨਾਲ ਕੰਮ ਕਰ ਰਿਹਾ। ਦੇਖੋ ਕਿਤਨਾ ਅਹ, ਸਾਰੀ ਸੰਗਤ ਸੇਵਾ ਕਰ ਰਹੀ ਹੈ ਔਰ ਬੰਨ ਦਾ ਪਾਣੀ ਅਜੇ ਕਾਫੀ ਨੀਚੇ ਆ, ਕੋਈ ਖਤਰੇ ਵਾਲੀ ਗੱਲ ਨਹੀਂ।
ਜੀ। ਪਰ ਜਿਹੜੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਜ਼ਰੀਏ, ਛੋਟੇ ਛੋਟੇ ਕਲਿੱਪਾਂ ਪਾ ਕੇ ਜਾਂ ਆਪਣੇ ਵਿਊ ਲੈਣ ਦੇ ਚੱਕਰ ਲਾ ਲਈਏ ਜਾਂ ਕੋਈ ਰੀਲਾਂ ਮਸ਼ਹੂਰ ਕਰਨ ਦੇ ਚੱਕਰ ਦੇ ਵਿੱਚ,
ਉਹਨਾਂ ਉਹਨਾਂ ਲੋਕਾਂ ਨੂੰ ਵੀ ਇਹ ਇਸ ਚੀਜ਼ 'ਚ ਥੋੜ੍ਹੀ ਜਿਹੀ ਸ਼ਰਮ ਕਰਨੀ ਚਾਹੀਦੀ ਹੈ ਕਿ ਨਹੀਂ, ਉਹਨਾਂ ਨੂੰ ਇਸ ਇਸ ਚੀਜ਼ ਦੀ ਨਹੀਂ ਕਰਨੀ ਚਾਹੀਦੀ। ਲੋਕਾਂ ਨੂੰ ਪੈਨਿਕ ਨਹੀਂ ਕਰਨਾ ਚਾਹੀਦਾ। ਲੋਕਾਂ ਨੂੰ ਹਮੇਸ਼ਾ ਸਗੋਂ ਹੌਸਲਾ ਦੇਣਾ ਚਾਹੀਦਾ ਵੀ ਨਹੀਂ, ਕੋਈ ਗ- ਖਤਰੇ ਵਾਲੀ ਗੱਲ ਨਹੀਂ ਹੈ।
ਸੋ ਇੱਥੇ ਜਿਹੜੇ ਮੌਜੂਦ ਨੇ ਸੋ ਲੋਕ ਉਹਨਾਂ ਦੇ ਇਹ ਜਿਹੜੇ ਕਿ ਆਪ ਸਭ ਦੇ ਨਾਲ ਬੋਲ ਸਾਂਝੇ ਕੀਤੇ ਜਾ ਰਹੇ ਆ ਫੈਨ ਅੰਬੇਦਕਰ ਟੀਵੀ ਦੇ ਜ਼ਰੀਏ। ਸੋ ਹੋਰ ਸਾਡੇ ਨਾਲ ਇੱਧਰ ਅੰਕਲ ਜੀ ਮੌਜੂਦ ਨੇ। ਸੋ ਇਹਨਾਂ ਦੀ ਬੂਥਗੜ੍ਹ ਤੋਂ ਸਰਪੰਚ ਸਾਹਿਬ, ਸੋ ਦੇਖੋ ਉਹਨਾਂ ਦੀ ਕੰਡੀਸ਼ਨ ਦੇਖੋ ਤੁਸੀਂ। ਜਿਹੜੇ ਲੋਕ ਅਣਦੇਹੀ ਮਿਹਨਤ ਕਰ ਰਹੇ ਨੇ, ਜਿਨ੍ਹਾਂ ਨੂੰ ਡਰ ਹੈ ਕਿ ਆਪਣੇ ਆਸੇ-ਪਾਸੇ ਦੀਆਂ ਕਲੋਨੀਆਂ ਨੂੰ ਸੇਵ ਕਰਨ ਵਾਸਤੇ ਤਨਦੇਹੀ ਦੇ ਨਾਲ ਕੰਮ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਨਾਲ ਬਹੁਤ ਸਾਰੇ ਨੌਜਵਾਨ ਇੱਥੇ ਪਿੰਡਾਂ ਦੇ ਜਿਹੜੇ ਆਸੇ-ਪਾਸੇ ਦੇ ਪਿੰਡ ਜਿਹੜੇ ਲੱਗਦੇ ਨੇ sasrali colony ਨੂੰ, ਸੋ ਸਾਰੇ ਮੌਜੂਦ ਨੇ ਇਸ ਟਾਈਮ। ਸੋ ਸਰ ਤੁਹਾਡਾ ਕੀ ਕਹਿਣਾ ਹੈ ਜਿਹੜੇ ਅੱਜ ਕੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ। ਅਸੀਂ ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ, ਸਾਡੇ ਜਿੰਨੇ ਵੀ ਨੌਜਵਾਨ ਵੀਰ ਆ, ਜਿਹੜੀਆਂ ਸੈਲਫੀਆਂ ਖਿੱਚ ਖਿੱਚ ਕੇ ਨਾ ਪਾਉਂਦੇ ਆ, ਸਾਰੀ ਰਾਤ ਸਾਨੂੰ ਲੋਕੀ ਨਹੀਂ ਸੌਣ ਦਿੰਦੇ, ਗਲਤ ਅਫਵਾਹਾਂ ਉਡਾਈ ਜਾਂਦੇ।
ਜੀ।
ਦੇਖੋ, ਜੇ ਨਾ ਬੰਨ ਟੁੱਟਦਾ ਟੁੱਟ ਗਿਆ, ਉਹ ਤਾਂ ਸਾਰਿਆਂ ਨੂੰ ਪਤਾ ਵੀ ਡੈਮੇਜ ਹੋ ਗਿਆ ਸਾਰਾ, ਪਰ ਪਾਣੀ ਦਾ ਬਿਲਕੁਲ ਦਰਿਆ ਦੇ ਵਿੱਚ ਹੀ ਆ, ਜਿੱਥੋਂ ਨੀਵੀਂ ਜਗ੍ਹਾ ਉੱਥੇ ਪਾਣੀ ਪੈ ਗਿਆ।
ਜੀ। ਜੀ ਜੀ
ਹੁਣ ਸਾਰੀ ਰਾਤ ਦੇਖੋ, ਅਸੀਂ ਬਾਰਾਂ ਇੱਕ ਵਜੇ ਗਏ, ਸਾਨੂੰ ਸਾਰੀ ਰਾਤ ਫੋਨ ਤੇ ਫੋਨ ਜੀ, ਬੰਨ ਟੁੱਟ ਗਿਆ ਸੀ, ਕਿੱਥੇ ਜਾਈਏ? ਇਹ ਗਲਤ ਅਫਵਾਹਾਂ ਨਾ ਉਡਾਉਣ। ਅਸੀਂ ਤਾਂ ਬੇਨਤੀ ਕਰਦੇ ਹਾਂ ਸਾਰੇ ਇਲਾਕੇ ਨੂੰ ਬਈ ਜਿਹੜਾ ਬਣਦਾ ਨਾ ਆਪਣਾ, ਦੇਖੋ ਜੋ ਵੀ ਆਪਣਾ ਆਪਾਂ ਕਰਨਾ, ਦੇਖੋ ਖਵਾਜੇ ਅੱਗੇ ਅਰਦਾਸ ਬੇਨਤੀਆਂ ਤੇ ਜਿਹੜੀ ਆਪਾਂ ਸੇਵਾ ਕਰਨੀ।
ਜੀ
ਹੁਣ ਤੇ ਪੱਥਰਾਂ ਦਾ ਬੰਨ ਲੱਗ ਰਿਹਾ ਜੀ, ਜਿੱਥੋਂ ਅਸੀਂ ਆਏ ਆ, ਸਾਰੇ ਨੌਜਵਾਨ ਪੱਥਰਾਂ ਦੇ ਲੱਗੇ ਹੋਏ ਆ, ਹੱਥੀਂ ਚੱਕ ਚੱਕ ਕੇ, ਦੇਖੋ ਪੰਜਾਹ ਪੰਜਾਹ ਕਿਲੋ ਦਾ ਪੱਥਰ ਆ, ਚੱਕ ਚੱਕ ਕੇ ਲਾਣ ਲੱਗ ਰਹੇ ਆ, ਜਾਲ ਵੱਜ ਰਹੇ ਆ।
ਜੀ ਜੀ।
ਅਸੀਂ ਇਲਾਕਾ ਨਿਵਾਸੀ ਨੂੰ ਬੇਨਤੀ ਕਰਦੇ ਵੀ ਜਿੰਨੀ ਸੇਵਾ ਦੇਖੋ ਖੜਕੇ ਦਾ ਕੁਛ ਨਹੀਂ ਇਹਦਾ ਯਾਰ, ਇੱਕ ਡਰਾ ਮੇਲਾ ਥੋੜੀ ਆ।
ਜੀ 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 ਜੀ
ਦੇਖੋ ਨੌਜਵਾਨ ਖੜਿਆ, ਮੇਲਾ ਨਹੀਂ ਇੱਥੇ, ਇੱਥੇ ਤਾਂ ਕੰਮ ਕਰਨ ਦੀ ਲੋੜ ਆ।
ਜੀ ਜੀ ਜੀ
ਅੱਜ ਆਪਾਂ ਜਨਤਾ ਨੂੰ ਬਚਾਉਣਾ। ਅਸੀਂ ਸਾਡੇ ਸਾਰੇ ਜਿੰਨੇ ਜਿੰਨੇ ਇਲਾਕੇ ਦੇ ਪਿੰਡ ਆ, ਕੋਈ ਅੱਡੇ ਕੋਈ ਖਤਰੇ ਵਾਲੀ ਕੋਈ ਗੱਲ ਨਹੀਂ। ਦੇਖੋ ਮਿਹਨਤ ਲਗਾਤਾਰ ਆ, ਡੀਜੀ ਸਾਹਿਬ ਵੀ ਲਗਾਤਾਰ ਇੱਥੇ ਬੈਠੇ ਆ, ਸਾਰਾ ਪ੍ਰਸ਼ਾਸਨ ਬੈਠਾ, ਟੀਮਾਂ ਵੀ ਆਈਆਂ ਹੋਈਆਂ, ਜ਼ੋਰ ਲੱਗ ਰਿਹਾ ਪੂਰਾ।
ਜੀ,
ਦੇਖੋ ਜੀ ਇਹਦੇ ਕੋਈ ਜ਼ੋਰ ਕਿਸੇ ਦਾ ਨਹੀਂ ਖਵਾਜੇ ਅੱਗੇ।
ਠੀਕ ਹੈ।
ਅਸੀਂ ਇਹ ਕਹਿੰਦੇ ਆ ਵੀ ਦੇਖੋ ਕੋਈ ਗੱਲ ਨਹੀਂ, ਬਾਕੀ
ਜਿਹੜੇ ਲੋਕਾਂ ਦੇ ਵਿੱਚ ਘਰਾਂ ਘਰਾਂ 'ਚ ਬੈਠੇ ਲੋਕ, ਜਿਨ੍ਹਾਂ ਲੋਕਾਂ ਦੇ ਮਨਾਂ 'ਚ ਦਹਿਸ਼ਤ ਦਾ ਮਾਹੌਲ ਬਣਿਆ।
ਦਹਿਸ਼ਤ ਜੀ ਉਹੀ ਪਾਤੀ ਮੁੰਡਿਆਂ ਨੇ, ਜਿੱਦਾਂ ਵੀਡੀਓ ਪਾ ਪਾ ਕੇ ਐਦਾਂ ਦੀ ਕੋਈ ਢਿੱਗਾਂ ਹੀ ਡਿੱਗ ਰਹੀਆਂ।
ਟਿਗਾ ਡਿੱਗਦੀਆਂ ਟਿ
ਦੇਖੋ ਦਰਿਆ ਜ਼ਮੀਨ ਦੇ ਨਾਲੋਂ ਤਿੰਨ ਤੋਂ ਚਾਰ ਫੁੱਟ ਨੀਵਾਂ, ਜਦ ਕਿ ਇਹ ਢਾਹ ਲਾ ਰਿਹਾ, ਜ਼ਮੀਨਾਂ ਨੂੰ ਖਰਾਬ ਕਰ ਰਿਹਾ।
ਜੀ
ਦੇਖੋ ਹਲੇ ਕੋਈ ਇੰਨਾ ਦੂਸਰਾ ਕੰਮ ਨਹੀਂ ਵੀ ਪਾਣੀ ਬਾਹਰ ਨਿਕਲ ਗਿਆ ਵੜ ਜਾਊਗਾ, ਨਹੀਂ।
ਜੀ
ਇਹ ਤਾਂ ਦੇਖੋ ਜਿਹੜੇ ਕਿਸਾਨਾਂ ਦੀਆਂ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਇਹਨਾਂ ਖਤਮ ਕਰਤੀਆਂ। ਸਿਰਫ ਇਹ ਜ਼ਮੀਨਾਂ ਨੂੰ ਢਾਹ ਲੱਗੀ ਹੋਈ ਆ, ਪਾਣੀ ਵਾਲਾ ਕੋਈ ਖਤਰਾ ਨਹੀਂ ਵੀ ਉਹ ਚੱਲ ਜਾਊਗਾ, ਸ਼ਹਿਰ ਵੜ ਗਿਆ ਪਿੰਡਾਂ 'ਚ। ਇਹ ਬੜਾ ਪ੍ਰੋਸੈਸ ਲੰਬਾ, ਦੇਖੋ ਹੁਣ ਵੀ ਢਾਹ ਲੱਗੀ ਹੋਈ ਆ। ਅਸੀਂ ਇੱਕ ਸਾਰਿਆਂ ਨੂੰ ਬੇਨਤੀ ਕਰਦਾ ਸਾਡੇ ਨੌਜਵਾਨ ਵੀਰਾਂ ਨੂੰ ਤੁਹਾਡੇ ਮੀਡੀਆ ਰਾਹੀਂ ਬਈ ਗਲਤ ਵੀਡੀਓ ਨਾ ਪਾਓ।
ਜੀ
ਦੇਖੋ ਘਰਾਂ 'ਚ ਬੈਠੀਆਂ ਬੀਬੀਆਂ ਦਾ ਕਿੰਨਾ ਕੁ ਜਿਗਰ ਆਉਂਦਾ, ਉਹ ਸਾਨੂੰ ਬਾਰ-ਬਾਰ ਫੋਨ ਕਰਕੇ ਕਹੀ ਜਾਂਦੀਆਂ ਅਸੀਂ ਬੱਚੇ ਲੈ ਕੇ ਕਿੱਥੇ ਜਾਈਏ।
ਹੂੰ
ਅਸੀਂ ਦੇਖੋ ਜੋ ਜਿਹੜੀ ਉਹ ਤਾਂ ਸਾਰਿਆਂ ਨੂੰ ਪਤਾ, ਸਮਾਂ ਕਿ ਸਾਡਾ ਹੌਸਲਾ ਦੇਣ ਦਾ ਫਰਜ਼ ਆ ਵੀ ਭਾਈ ਆਪਣੇ ਘਰਾਂ 'ਚ ਆਰਾਮ ਨਾਲ ਬੈਠੋ, ਕੋਈ ਗੱਲ ਨਹੀਂ। ਦੇਖੋ ਲੱਗਿਆ ਸਾਰਾ ਜਿੰਨਾ ਵੀ ਨੌਜਵਾਨ ਮੁੰਡਾ ਦੇਖੋ ਨੇੜੇ ਨੇੜੇ ਦੇ ਪਿੰਡਾਂ ਦਾ ਕੋਈ ਕਿਸੇ ਨੂੰ ਘੱਟ ਦੁਨੀਆ ਖੜੀ ਆ, ਬੜੇ ਜੋਰਾਂ ਸ਼ੋਰਾਂ ਲੱਗੀ ਹੋਈ ਆ। ਦੇਖੋ ਕੋਈ ਬੋਰੇ ਭਰ ਰਿਹਾ, ਕੋਈ ਕਿਤੇ ਲਾ ਰਿਹਾ, ਕੋਈ ਕਿਤੇ। ਕੋਸ਼ਿਸ਼ ਆ ਸਾਡੀ। ਬਾਕੀ ਖਵਾਜਾ ਦੇ ਅੱਗੇ ਜ਼ੋਰ ਕਰਦੇ ਸਾਡੀ ਤਾਂ ਨਾ ਕਿ ਅਰਦਾਸ ਬੇਨਤੀ। ਦੇਖੋ ਇੱਥੇ ਦੋ ਅਖੰਡ ਪਾਠ ਸਾਹਿਬ ਹੋਏ, ਸਾਡੇ ਸੰਤ ਸਤਨਾਮ ਸਿੰਘ ਜੀ ਉਹਨਾਂ ਨਾਲ ਬੇਨਤੀਆਂ ਕੀਤੀਆਂ,
ਜੀ,
ਅੱਜ ਗੁਰਦੁਆਰੇ ਕਲੋਨੀ ਗੁਰਦੁਆਰਾ
ਅੱਜ ਗੁਰਦੁਆਰਾ ਸਾਹਿਬ ਰੱਖਿਆ। ਦੇਖੋ ਕੋਸ਼ਿਸ਼ਾਂ ਸੰਗਤ ਦੀਆਂ ਸੰਗਤ ਦੀਆਂ ਨਾ ਅਰਦਾਸ ਬੇਨਤੀਆਂ ਨਾਲੇ ਪਿੱਛੇ ਜਾਣਾ।
ਬਿਲਕੁਲ ਬਿਲਕੁਲ, ਅਰਦਾਸਾਂ ਹੀ ਜੀ, ਬਿਲਕੁਲ।
ਅਸੀਂ ਸਾਡੇ ਸਾਰੇ ਨੌਜਵਾਨ ਨੂੰ ਕਹਿੰਦੇ ਵੀ ਦੇਖੋ ਵੀਡੀਓ ਨਾ ਗਲਤ ਪਾਓ, ਵੀਡੀਓ ਪਾਓ ਜਿਹੜੀਆਂ ਚੰਗੀਆਂ ਲੱਗਦੀਆਂ ਉਹੀ ਤੇ ਅਸੀਂ ਜੇ ਹੁਣ ਕਹਿ ਦਈਏ ਜੀ ਉਹ ਟੁੱਟ ਗਿਆ ਜੀ, ਲੁੱਟ ਲਿਆ ਜੀ, ਦੇਖੋ ਅਸੀਂ ਪੰਦਰਾਂ ਦਿਨ ਤੋਂ ਇੱਥੇ ਹੀ ਆ।
ਉਹੀ ਬਣੀ ਚਾਹੀਦੀ ਆ।
ਇਹ ਜਥੇਦਾਰ ਗਏ ਆਪਣੇ ਕਲੋਨੀ ਤੋਂ ਗੁਰਮੇਲ ਸਿੰਘ ਆ, ਇਹ ਵੀ ਲਗਾਤਾਰ ਦਿਨ ਰਾਤ ਇੱਥੇ ਹੀ ਆ।
ਜੀ ਜੀ
ਗੱਲਾਂ ਕੁਛ ਨਹੀਂ, ਐਡਾ ਕੋਈ ਖਤਰੇ ਦੇਖੋ ਹੈਗਾ, ਪਾਣੀ ਦਾ ਨਿਕਾਸ ਲੋਕਾਂ ਦਾ ਨੁਕਸਾਨ ਹੀ ਹੋ ਰਿਹਾ, ਪਾਣੀ ਬਾਹਰ ਨਿਕਲਦੀਆਂ ਬੜੀਆਂ ਦੂਰ ਦੀਆਂ ਗੱਲਾਂ।
ਜੀ।
ਅਸੀਂ ਸਾਰੇ ਮੀਡੀਆ ਨੇ ਤੁਹਾਡੇ ਇਹੀ ਬੇਨਤੀ ਕਰਦੇ ਹਾਂ ਵੀ ਨੌਜਵਾਨਾਂ ਨੂੰ ਗਲਤ ਵੀਡੀਓ ਨਾ ਪਾਓ। ਵਾਹਿਗੁਰੂ ਜੀ ਕਾ ਖਾਲਸਾ।
ਸਿਰਫ ਕਿਸਾਨਾਂ ਦੀ ਜ਼ਮੀਨਾਂ ਜਿਹੜੀਆਂ ਉਹੀ ਮਤਲਬ।
ਬਹੁਤ ਜੀ ਦੇਖੋ ਇੱਕ ਪਰਿਵਾਰ ਦੇ ਅਠਾਰਾਂ ਕਿੱਲੇ ਜ਼ਮੀਨ ਸੀ,
ਡੇਢ ਸੌ ਕਿੱਲਾ
ਜੀ
ਅਠਾਰਾਂ ਕਿੱਲੇ 'ਚ ਬੂਟੇ ਲੱਗੇ ਹੋਏ ਸੀ।
ਜੀ
ਜੇ ਉਹਦੇ ਅਠਾਰਾਂ ਕਿੱਲੇ ਬੂਟੇ ਲਾਓ ਅਗਲੇ ਸਾਲ ਉਹ ਘੱਟੋ ਘੱਟ ਕਿੰਨੇ ਦਾ ਡੇਢ ਕਰੋੜ ਦਾ ਮਾਲ ਸੀ, ਉਹਦਾ ਡੇਢ ਕਰੋੜ ਦਾ ਪਪਲਰ ਵੀ ਗਿਆ, ਉਹਦੀ
ਜੀ
ਜ਼ਮੀਨ ਵੀ ਗਈ।
ਅਠਾਰਾਂ ਕਿੱਲੇ ਜ਼ਮੀਨ ਵੀ ਇੱਕ ਘਰ ਦੀ। ਇੱਥੋਂ ਜਿਹੜਾ ਦਰਿਆ ਦੇ ਵਿੱਚ ਚਲ ਗਿਆ ਘੱਟੋ ਘੱਟ ਤਿੰਨ ਤੋਂ ਚਾਰ ਸੌ ਕਿੱਲਾ ਦਰਿਆ ਦੇ ਵਿੱਚ ਚਲ ਗਿਆ, ਜਿਹੜਾ ਕਿ ਦੋ ਸੌ ਕਿੱਲੇ ਦਾ ਤਿੰਨ ਸੌ ਕਿੱਲੇ ਦਾ ਹੋਰ ਨੁਕਸਾਨ ਹੋਣਾ।
ਚਲ ਗਿਆ,
ਕਿਉਂ ਹੁਣ ਜਿਹੜਾ ਬੰਨ੍ਹ ਆ ਉਹ ਇੱਥੇ ਨਹੀਂ ਲੱਗਣਾ, ਮੰਨ ਲਓ ਕਿ ਕਿੱਲਾ ਦੋ ਕਿੱਲੇ ਕਿੱਲਾ ਪਿੱਛੇ ਲੱਗਦਾ, ਉਹ ਜ਼ਮੀਨ ਦਰਿਆ 'ਚ ਆ ਗਈ।
ਪਿੱਛੇ ਲੱਗਿਆ। ਠੀਕ ਹੈ,
ਇੱਕ ਸਾਡੇ ਮੁੰਡੇ ਨਾਲ ਉਹ ਖੜਾ ਬਾਜਰਾ, ਉਹਨਾਂ ਜ਼ਮੀਨ ਲਈ ਰਜਿਸਟਰੀ ਕਰਾਈ ਆ ਛਿਆਹਠ ਲੱਖ ਦੀ, ਸਵਾ ਦੋ ਕਿੱਲੇ।
ਅੱਛਾ ਜੀ
ਉਹਨਾਂ ਨੇ ਰਜਿਸਟਰੀ ਕਰਾ ਲਈ, ਕਬਜ਼ਾ ਲੈਣਾ ਸੀ ਅਗਲੇ ਮਹੀਨੇ ਮਾਲਕ ਤੋਂ, ਰਜਿਸਟਰੀ ਕਰਾ ਲਈ, ਛਿਆਹਠ ਲੱਖ ਰੁਪਈਆ ਦੇ ਦਿੱਤਾ ਵਿਚਾਰੇ ਨਾਲ। ਉਹਨਾਂ ਕਹਤਾ ਯਾਰ ਤੂੰ ਪੱਠੇ ਬੀਜ ਲੈ, ਮੈਂ ਤਾਂ ਬੂਟੇ ਲਾਣੇ ਆ, ਬੂਟਿਆਂ ਦੇ ਪੈਸੇ ਵੀ ਦੇ ਆਇਆ। ਕੀ ਕਰੂ ਗਰੀਬ ਉਹ, ਸਾਰੀ ਜ਼ਿੰਦਗੀ ਦੀ ਕਮਾਈ ਉਹਦੀ ਦਰਿਆ 'ਚ ਚਲ ਗਈ।
ਜੀ।
ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਵੀ ਜਿਹਦਾ ਨੁਕਸਾਨ ਹੋਇਆ ਉਹਨੂੰ ਇਹ ਮੁਆਵਜ਼ਾ ਦਿੱਤਾ ਜਾਵੇ। ਜੇ ਸਰਕਾਰ ਨਾਲ ਦੇਣਾ, ਇਹ ਨਹੀਂ ਹੋਗਾ ਵੀ ਤੇਰੇ ਮੇਰੇ ਗੱਲ ਲੁੱਟ ਕੇ ਲੈ ਜਾਵੇ, ਲਓ ਜੀ ਮੇਰੀ ਆ ਫਲਾਨਾ।
ਜੀ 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 ਜੀ
ਦੇਖੋ ਤਕੜੇ ਇਹਨਾਂ ਦਾ ਵੀਹ ਜਗ੍ਹਾ ਹੱਥ ਪਾਣਾ, ਮਾੜੇ ਦਾ ਹੱਥ ਨਹੀਂ ਪਾਣਾ।
ਜੀ ਮਾੜੇ ਦਾ ਨਹੀਂ ਪੈਣਾ।
ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਦੇਖੋ ਤੁਸੀਂ ਸਾਰਾ ਕੁਝ ਦੇਖ ਕੇ ਜਿਹਦਾ ਨੁਕਸਾਨ ਉਹਨੂੰ ਹੀ ਮਿਲਣਾ ਚਾਹੀਦਾ। ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਨੂੰ ਵੀ ਕੱਲ੍ਹ ਦੇ ਬੇਨਤੀ ਇਹੀ ਕਰ ਰਹੇ ਵੀ ਡੀਸੀ ਸਾਹਿਬ ਸਾਡੀ ਇੱਕੋ ਬੇਨਤੀ।
ਡੀਸੀ ਸਾਹਿਬ ਆਏ ਸੀ?
ਅੱਜ ਤਾਂ ਉਹ ਕਿਤੇ ਮੀਟਿੰਗ ਸੀ, ਚੰਡੀਗੜ੍ਹ ਚਲ ਗਏ, ਕੱਲ੍ਹ ਦੇ ਇੱਥੇ ਹੀ ਆ, ਪਰਸੋਂ ਦੇ ਲਗਾਤਾਰ ਇੱਥੇ ਹੀ ਬੈਠੇ ਆ।
ਠੀਕ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਬਹੁਤ ਬਹੁਤ ਕਰ ਰਿਹਾ।
ਪੁਲਿਸ ਪ੍ਰਸ਼ਾਸਨ ਵੀ ਦੇਖੋ ਲੱਗਿਆ ਹੋਇਆ, ਜਨਤਾ ਹਟਦੀ ਤਾਂ ਨਹੀਂ।
ਕੋਈ ਕੋਈ ਸੰਸਥਾ ਵਗੈਰਾ ਕੋਈ ਨਾਲ?
ਬਹੁਤ ਸੰਸਥਾ ਆ ਰਹੀਆਂ ਜੀ, ਬਹੁਤ
ਸੰਸਥਾ ਦੇਖੋ ਜੀ ਬਹੁਤ ਟੀਮਾਂ ਆਈਆਂ ਹੋਈਆਂ।
ਠੀਕ ਹੈ।
ਸੰਸਥਾ ਸੇਵਾ ਚ ਆ ਰਹੀ।
ਟੀਮਾਂ ਤਾਂ ਹੁਣ ਦੇਖੋ ਜੀ, ਜਾਂ ਟੀਮਾਂ ਨੇ ਆਪਣਾ ਕੰਮ ਕਰਨਾ, ਅਸੀਂ ਬਚਾਅ ਵਾਸਤੇ ਆਪਣਾ ਕਰਨਾ।
ਜੀ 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 ਜੀ
ਜਿੰਨੇ ਸਾਡੇ ਨੌਜਵਾਨ ਕੰਮ ਕਰ ਰਿਹਾ,
ਸੰਸਥਾ ਤਾਂ ਸੰਸਥਾ ਰਾਤ ਨੂੰ ਵੀ ਆਉਂਦੀ ਆ।
ਠੀਕ ਹੈ,
ਟੀਮਾਂ ਨਹੀਂ ਉਹਨਾਂ ਕੰਮ ਜਿੰਨਾ ਸਾਡਾ ਨੌਜਵਾਨ ਕੰਮ ਕਰ ਰਿਹਾ।
ਠੀਕ ਹੈ।
ਕਿਸੇ ਚੀਜ਼ ਦੀ ਇੱਥੇ ਘਾਟ ਨਹੀਂ। ਦੇਖੋ ਦੂਰੋਂ ਦੂਰੋਂ ਮਾਛੀਵਾੜਾ ਸਾਹਿਬ ਤੋਂ ਹੋਰ ਪਾਸਿਓਂ ਲੰਗਰਾਂ ਦੀ ਸੇਵਾ ਵੀ ਦੂਰੋਂ ਦੂਰੋਂ, ਸਾਡੇ ਪਿੰਡਾਂ ਚੋਂ ਵੀ ਬੜੀ ਨੌਜਵਾਨਾਂ ਦਾ ਬੜਾ ਚਾਅ ਵੀ ਅਸੀਂ ਅਸੀਂ ਕਹਿੰਦੇ ਜਿਹੜੇ ਇੱਥੇ ਖੜੇ ਆ ਖੜਨ ਨਾ, ਇਹ ਸੇਵਾ ਕਰ ਲੈਣ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ।
Thank you, thank you. ਸੋ ਇਹ ਸਨ ਇੱਥੇ ਬੂਥਗੜ੍ਹ ਜਿਹੜੇ ਸਰਪੰਚ ਸਾਹਿਬ। ਸੋ ਤੁਸੀਂ ਉਹਨਾਂ ਦੇ ਵੱਲੋਂ ਸੁਣਿਆ ਵੀ ਕੋਈ ਡਰਨ ਵਾਲੀ ਕੋਈ ਗੱਲ ਨਹੀਂ। ਅੱਜ ਕੱਲ ਜਿਹੜੀਆਂ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨਾਂ ਤੋਂ ਬਚਿਆ ਜਾ ਸਕਦਾ। ਪੀੜ੍ਹੀ ਜਿਹੜੇ ਕਿ ਜਿਹੜੇ ਬਿਲਕੁਲ ਆਪਣੀ ਸੇਵਾ ਕਰ ਰਹੇ ਨੇ ਔਰ ਉੱਥੇ ਮੌਜੂਦ ਪੁਲਿਸ ਪ੍ਰਸ਼ਾਸਨ ਥਾਣਾ ਮਿਹਰਬਾਨ ਤੋਂ ਏਐਸਆਈ ਰਾਧੇ ਸ਼ਾਮ ਵੀ ਵੀ ਮੌਜੂਦ ਹੈ। ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਰਾਧੇ ਸ਼ਾਮ ਜੀ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਖੜੇ ਹੋ?
ਮੈਂ ਸਵੇਰੇ ਸੱਤ ਵਜੇ ਦਾ ਇੱਥੇ ਖੜਾ ਜੀ।
ਸੱਤ ਵਜੇ ਤੋਂ। ਕੀ ਸਿਚੁਏਸ਼ਨ ਠੀਕ ਚੱਲ ਰਹੀ ਹੈ?
ਹਾਂਜੀ, ਬਿਲਕੁਲ ਠੀਕ ਹੈ, ਅੰਡਰ ਕੰਟਰੋਲ ਹੈ, ਕੋਈ ਡਰਨ ਵਾਲੀ ਗੱਲ ਨਹੀਂ ਹੈ, ਅੰਡਰ ਕੰਟਰੋਲ ਹੈ ਸਾਰਾ ਕੁਝ।
ਕੋਈ ਡਰਨ ਵਾਲੀ ਕੋਈ ਗੱਲ?
ਝੂਠੀਆਂ ਅਫਵਾਹਾਂ ਤੋਂ ਬਚਣ ਦੀ ਲੋੜ ਹੈ ਸਭ ਨੂੰ। ਅਸੀਂ ਤਾਂ ਇਹ ਪ੍ਰਸ਼ਾਸਨ ਵੱਲੋਂ ਬੇਨਤੀ ਕਰਾਂਗੇ ਕਿ ਝੂਠੀ ਅਫਵਾਹ ਤੇ ਕਿਸੇ ਕਿਸਮ ਦਾ ਕੋਈ ਭਰੋਸਾ ਨਾ ਕੀਤਾ ਜਾਵੇ ਤੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ।
Thank you. ਸੋ ਮੌਜੂਦਾ ਪੁਲਿਸ ਤਾਇਨਾਤ ਹੈ ਏਐਸਆਈ ਰਾਧੇ ਸ਼ਾਮ ਥਾਣਾ ਮਿਹਰਬਾਨ ਤੋਂ। ਸੋ ਇੱਥੇ ਹੋਰ ਵੀ ਤੁਹਾਨੂੰ ਦਿਖਾਣੇ ਆ ਕਿ ਨੌਜਵਾਨ ਜਿਹੜੇ ਬਿਲਕੁਲ ਤਨੋ ਮਨੋ ਸੇਵਾ ਕਰਨ ਦੇ ਵਿੱਚ ਮਗਨ ਹੋਏ ਨੇ ਆਪਣੇ, ਕਿਉਂਕਿ ਇਹ ਗੱਲ ਜਿਹੜੀ ਇਸ ਟਾਈਮ ਪੰਜਾਬੀਅਤ, ਪੰਜਾਬੀ ਇਨਸਾਨੀਅਤ ਦੀ ਜਿਹੜੀ ਇਸ ਟਾਈਮ ਗੱਲ ਚੱਲ ਰਹੀ ਹੈ, ਕਿਉਂਕਿ ਇਹ ਕਿਸੇ ਦੇ ਇੱਕ ਦੇ ਘਰ ਦੀ ਕੋਈ ਮਸਲਾ ਨਹੀਂ ਹੈਗਾ, ਪੂਰੇ ਪੰਜਾਬ ਦਾ ਮਸਲਾ ਹੈ। ਕਿਉਂਕਿ ਅੱਜ sasrali colony ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਬੇਲਚਿਆਂ ਦੇ ਨਾਲ ਬੋਰੇ ਭਰਨ ਦੇ ਵਿੱਚ ਲੱਗੇ ਹੋਏ ਨੇ। ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਨੌਜਵਾਨ ਕਿੰਨੇ ਸਮੇਂ ਤੋਂ ਲੱਗੇ ਹੋਏ ਨੇ ਔਰ ਇਹਨਾਂ ਦੇ ਖਾਣ ਦੀ ਵਿਵਸਥਾ ਵਾਸਤੇ ਵੀ ਇਹਨਾਂ ਨੂੰ ਕੁਛ ਇੱਥੇ ਆ ਰਿਹਾ ਹੈ ਜਾਂ ਇਹਨਾਂ ਦੇ ਨਾਲ ਕੋਈ ਹੋਰ ਸੰਸਥਾ ਵੀ। ਬਾਈ ਜੀ ਇੱਕ ਮਿੰਟ ਆਓ, ਇੱਕ ਮਿੰਟ ਇੱਧਰ ਆਓ। ਕਿੰਨੇ ਕਿੰਨੇ ਵਜੇ ਤੋਂ ਲੱਗੇ ਹੋ ਤੁਸੀਂ?
हम लोग तो इधर नौ बजे से लगे हैं।
ਦੇਖੋ ਪੰਜਾਬੀਆਂ ਦੇ ਨਾਲ ਪ੍ਰਵਾਸੀ ਵੀ ਲੱਗੇ ਹੋਏ ਨੇ। ਕਿਤਨੇ ਸਮੇਂ ਸੇ ਆਪ ਕੇ ਆਪ
तो नौ बजे तो नौ बजे से लगे, अब बाकी लोग तो आओ पहले ही से आके लगे हुए हैं,
ਓਕੇ, ਆਪ ਯਹੀਂ ਪਰ ਯਹੀਂ ਪਰ ਰਹਤੇ ਕਲੋਨੀ ਮੇਂ?
इधर बगल में रहते हैं।
ਸੋ ਤੁਸੀਂ ਦੇਖ ਰਹੇ ਹੋ ਕਿ ਪੰਜਾਬੀਆਂ ਦੇ ਨਾਲ ਪ੍ਰਵਾਸੀ ਜਿਹੜੇ ਆ ਉਹ ਵੀ ਇਸ ਟਾਈਮ ਲੱਗੇ ਹੋਏ ਨੇ ਬੋਰੇ ਭਰਵਾਉਣ ਦੇ ਵਿੱਚ ਜਿਹੜੇ ਕਿ ਮਿੱਟੀ ਦੇ। ਔਰ ਤੁਹਾਨੂੰ ਇੱਕ ਹੋਰ ਦਿਖਾਣੇ ਤੁਹਾਨੂੰ ਕਿੱਥੇ ਜਿਹੜਾ ਹੋਰ ਸੰਸਥਾ ਵੀ ਜਿਹੜੀਆਂ ਕਿ ਬਹੁਤ ਸਾਰੀਆਂ ਇੱਥੇ ਪਹੁੰਚੀਆਂ ਨੇ, ਸੋ ਜਿਨ੍ਹਾਂ ਦੇ ਵੱਲੋਂ ਇਹਨਾਂ ਦਾ ਪੂਰਾ ਸਾਥ ਦਿੱਤਾ ਜਾ ਰਿਹਾ ਇਹਨਾਂ ਦੇ ਖਾਣ ਵਾਸਤੇ ਜਿਹੜਾ ਕਿ ਲੰਗਰ ਪਾਣੀ ਦਾ। ਪ੍ਰਵੀਨ ਬਾਂਸਲ ਜੀ ਸਾਡੇ ਵਿੱਚ ਪਹੁੰਚੇ, ਸੋ ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸੀ ਪ੍ਰਵੀਨ ਜੀ, ਤੁਸੀਂ ਅੱਜ ਪਹੁੰਚੇ ਹੋ ਤੇ ਦੁੱਖ ਦੀ ਘੜੀ ਦੇ ਵਿੱਚ ਸਾਰੇ punjabi ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸ ਟਾਈਮ ਪੰਜਾਬ ਤੇ ਬੜਾ ਸੰਕਟ ਦੀ ਘੜੀ ਹੈ।
ਜੀ
ਪੰਜਾਬ ਨਹੀਂ, ਪੰਜਾਬ, ਹਰਿਆਣਾ, ਹਿਮਾਚਲ ਔਰ ਜੰਮੂ, ਉੱਤਰਾਖੰਡ ਔਰ ਜੰਮੂ ਕਸ਼ਮੀਰ, ਲੇਕਿਨ ਪੰਜਾਬ ਹੜ੍ਹਾਂ ਦੀ ਅੱਜ ਝਾਲ ਉਸ 'ਚ ਫਸਿਆ ਹੋਇਆ।
ਜੀ
ਮੈਂ ਇਸ ਟਾਈਮ ਕੋਈ ਰਾਜਨੀਤੀ ਨਾ ਕਰਦਾ ਹੋਇਆ, ਇਸ ਟਾਈਮ ਸਾਰੇ ਪੰਜਾਬੀਆਂ ਨੂੰ ਸਾਨੂੰ ਇਕੱਠਾ ਹੋ ਕੇ ਪ੍ਰਸ਼ਾਸਨ ਨੂੰ ਲੈ ਕੇ ਦੇ ਇਕੱਠਾ ਹੋ ਕੇ ਸਾਨੂੰ ਇਸ ਮੁਸੀਬਤ ਚੋਂ ਨਿਕਲਣ ਵਾਸਤੇ ਰਲ ਕੇ ਜੋ ਹੰਭਲਾ ਮਾਰਨ ਦੀ ਲੋੜ ਹੈ।
ਜੀ
ਕੇਂਦਰ ਸਰਕਾਰ, ਖਾਸ ਕਰਕੇ ਮੋਦੀ ਸਾਹਿਬ, ਇਸ ਕੰਮ ਲਈ ਬੜੀ ਚਿੰਤਤ ਹੈ।
ਜੀ।
ਮੈਂ ਪ੍ਰਾਰਥਨਾ ਕਰਦਾ ਮੌਜੂਦਾ ਸਰਕਾਰ, ਆਪ ਸਰਕਾਰ ਨੂੰ ਕਿ ਕੇਂਦਰ ਹਰ ਮਦਦ ਕਰਨ ਨੂੰ ਤਿਆਰ ਹੈ। ਸਾਨੂੰ ਅੱਗੇ ਹੋ ਕੇ ਇਸ ਚੀਜ਼ ਲਈ ਸਾਂਭ ਹੁਣ ਕਰਨੀ ਚਾਹੀਏ ਤਾਂ ਕਿ ਲੋਕਾਂ ਦੀ ਜ਼ਮੀਨ ਜਾਇਦਾਦ ਔਰ ਲੋਕਾਂ ਦੀ ਜਾਨ ਮਾਨ ਜਿਹੜੀ ਹਾਨ ਜਿਹੜੀ ਹੈਗੀ ਹੈ ਉਹ ਨੁਕਸਾਨ ਹੋਣ ਤੋਂ ਬਚ ਸਕੇ।
ਕਿ ਮਾਫੀਆ ਸਰਕਾਰ ਚਲਾਉਣਾ ਪਿਆ ਔਰ ਮਾਫੀਆ ਨੇ ਅੱਜ ਹਾਲਾਤ ਕੀ ਨੇ ਕਿ ਡੇਢ ਸੌ ਕਿੱਲਾ ਜ਼ਮੀਨ ਤੇ ਪਾਣੀ ਦੇ ਥੱਲੇ ਜਾ ਚੁੱਕੀ। ਇਹਨਾਂ ਦਾ ਲਾਲਚ ਔਰ ਪੰਜਾਬ ਦੇ ਲਗਭਗ ਅਠਾਰਾਂ ਸੌ ਪਿੰਡ ਡੁੱਬ ਗਏ। ਅਠਾਰਾਂ ਸੌ ਪਿੰਡ। ਅਠਾਰਾਂ ਅਪ੍ਰੈਲ ਨੂੰ ਪਿੰਡ ਦੇ ਲੋਕਾਂ ਨੇ ਐਫ ਆਈ ਆਰ ਕਰਾਈ ਹੈ ਕਿ ਇੱਥੇ ਬੇਇੰਤਹਾ ਖਨਨ ਹੋ ਰਿਹਾ। ਮੇਰੀ ਪ੍ਰੈਸ ਦੇ ਲੋਕਾਂ ਕੇ ਬੇਨਤੀ ਹੈ, ਉਹ ਅਠਾਰਾਂ ਅਪ੍ਰੈਲ ਦੀ ਕਿਹੜਾ ਥਾਣਾ, ਮਿਹਰਬਾਨਪੁਰਾ ਥਾਣੇ ਦੇ ਅੰਦਰੋਂ ਉਹਦੀ ਰਿਪੋਰਟ ਤੇ ਲੈ ਕੇ ਦੇਖੋ ਕਿ ਉਹ ਕੰਪਲੇਂਟ ਹੋ ਰਹੀ ਹੈ ਕਿ ਸਾਡੇ ਪਿੰਡ ਚੋਂ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਫੁੱਟ ਫਾਲਤੂ ਰੇਤ ਕੱਟਤੀ, ਦਰਿਆ ਨੂੰ welcome ਕੀਤਾ ਇਸ ਸਰਕਾਰ ਨੇ। ਔਰ ਜਿਹੜਾ ਅੱਜ ਖਮਿਆਜਾ ਪੂਰਾ ਪੰਜਾਬ, ਇਹੋ ਹੀ ਹਾਲ ਅਜਨਾਲੇ, ਇਹੋ ਹੀ ਹਾਲ ਦੀਨਾਨਗਰ ਹੈ, ਇਹੋ ਹੀ ਹਾਲ ਗੁਰਦਾਸਪੁਰ। ਡੇਰਾ ਬਾਬਾ ਨਾਨਕ, ਬਾਬੇ ਨਾਨਕ ਦੀ ਉਹ ਧਰਤੀ ਜਿੱਥੇ ਬਾਬੇ ਨਾਨਕ ਨੇ, ਸਾਡੇ ਗੁਰੂ ਮਹਾਰਾਜ ਨੇ ਹਲ ਚਲਾਇਆ, ਅੱਜ ਉੱਥੇ ਵੀ ਰੇਤ ਦੇ ਖਨਨ ਦੇ ਕਾਰਨ ਤਬਾਹੀ ਆ ਗਈ। ਮੈਨੂੰ ਹੈਰਾਨਗੀ ਹੁੰਦੀ ਹੈ, ਅੱਜ ਇਰੀਗੇਸ਼ਨ ਮਿਨਿਸਟਰ ਦਿਸ ਨਹੀਂ ਰਹੇ ਕਿਰੇ। ਇਹਨਾਂ ਦਾ ਵਿਧਾਨ ਸਭਾ ਦੇ ਪਟਲ ਤੇ ਭਾਸ਼ਣ ਹੈ, ਤੁਸੀਂ ਕੱਢ ਕੇ ਦੇਖੋ ਕਿ ਦੋ ਸੌ ਕਿੰਨੇ ਕਰੋੜ ਰੁਪਈਆ ਸੀ ਕੱਚੇ ਬੰਦਾਂ ਨੂੰ ਪੱਕਾ ਕਰਨ ਵਾਸਤੇ ਲਾਤਾ। ਇਹ ਧੂਸੀ ਬੰਦ ਬਣੇ ਸੀ, ਵਾਜਪਾਈ ਸਾਹਿਬ ਨੇ ਪੈਸਾ ਭੇਜਿਆ ਸੀ ਔਰ ਬਾਦਲ ਸਾਹਿਬ ਮੁੱਖ ਮੰਤਰੀ ਸਨ। ਇਹ ਅੱਜ ਉਹ ਬੰਦਾਂ ਦੀ ਰਿਪੇਅਰ ਕਿੰਨੇ ਕਰਨੀ ਸੀ? ਉਹ ਕਿੱਥੇ ਗਿਆ ਦੋ ਸੌ ਕਿੰਨੇ ਕਰੋੜ ਰੁਪਏ ਜਿਹੜਾ ਵਿਧਾਨ ਸਭਾ 'ਚ ਤੁਸੀਂ ਬੋਲੇ ਸੀ? ਅੱਜ ਪੰਜਾਬ ਸੰਤਾਪ 'ਚ ਹੈ। ਇਹ ਫਸਲ ਇੱਕ ਤਬਾਹ ਨਹੀਂ ਦੀ ਹੋਈ, ਜਿਹੜੀ ਰੇਤ ਆ ਗਈ ਹੈ ਉਹ ਕਦੋਂ ਚੁੱਕੀ ਜਾਊਗੀ, ਕਦੋਂ ਫਸਲ ਥੱਲੇ ਖੜੀ ਹੋਏਗੀ? ਹੁਣ ਕਿਸਾਨ ਵੀਰ ਕਹਿ ਰਹੇ ਸੀ ਜਿਹੜਾ ਪੈਸਾ ਹੈ ਉਹ ਸਿੱਧਾ ਕਿਸਾਨਾਂ ਨੂੰ ਭੇਜਣਾ, ਇਹ ਨਾ ਹੋਵੇ ਵਿੱਚ ਘਰ ਕੋਈ ਦਲਾਲ ਆ ਜਾਣ। ਮੈਂ ਤੇ ਇੰਨਾ ਅਵਿਸ਼ਵਾਸ ਹੈ ਲੋਕਾਂ ਨੂੰ ਸਰਕਾਰ।
ਇੰਨਾ ਵਿਸ਼ਵਾਸ ਹੈ ਲੋਕਲ ਸਟੇਟ ਗਵਰਨਮੈਂਟ।
ਸਰ, ਆਮ ਆਦਮੀ ਪਾਰਟੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਜ਼ਿਕਰ ਕੀਤਾ।
ਚੌਧਰੀ ਸਾਹਿਬ, ਸੈਂਟਰ ਸਰਕਾਰ ਵੱਲ ਦੇਖ ਰਹੇ ਆ ਪੰਜਾਬ ਦੇ ਲੋਕ ਕਿ ਕਦੋਂ ਕੋਈ ਰਾਹਤ ਫੰਡ ਮਿਲੇ।
ਐਸਾ ਹੈ, ਮੈਂ ਹੈਰਾਨ ਆ ਮੈਂ ਹੈਰਾਨ ਆ, ਝੂਠ ਦਾ ਨੈਰੇਟਿਵ ਚਲਾ ਰਹੇ ਹੋ।
ਸੈਂਟਰ ਸਰਕਾਰ ਵੱਲ ਲਗਾਤਾਰ ਪੰਜਾਬ ਦੇਖ ਰਿਹਾ ਕਿ ਹਾਂ ਰਾਹਤ ਫੰਡ ਕਦੋਂ?
ਗਿਆਰਾਂ ਹਜ਼ਾਰ ਕਰੋੜ ਰੁਪਈਆ ਐਨਡੀਆਰਐਫ ਦੇ ਅੰਦਰ ਸਟੇਟ ਗਵਰਨਮੈਂਟ ਕੋਲ ਪਿਆ, ਲਗਭਗ ਢਾਈ ਸੌ ਕਰੋੜ ਰੁਪਇਆ ਤੇ ਹੁਣ ਲਾਸਟ ਕਿਸ਼ਤ ਆਈ ਹੈ। ਇਸ ਤੋਂ ਇਲਾਵਾ ਕੇਂਦਰ ਸਰਕਾਰ ਨੇ ਖੁਦ ਪ੍ਰਧਾਨ ਮੰਤਰੀ ਸਾਹਿਬ ਨੇ ਮੁੱਖ ਮੰਤਰੀ ਨੂੰ ਫੋਨ ਕਰਕੇ ਕਿਹਾ, ਗਵਰਨਰ ਨੂੰ ਫੋਨ ਕਰਕੇ ਕਿਹਾ ਕਿ ਹਰ ਜੋ ਵੱਧ ਤੋਂ ਵੱਧ ਹੈਲਪ ਹੈ ਮਿਲੇਗੀ।
ਪਰ ਸਰ, ਸਰਕਾਰ ਤਾਂ ਕਹਿੰਦੀ ਕਿ ਪ੍ਰਧਾਨ ਮੰਤਰੀ ਸਾਹਿਬ
ਮੈਂ ਕਿਹਾ ਮੇਰੇ ਵੀਰ ਜੀ,
ਜੀ ਜੀ ਜੀ
ਨੇ
ਗੱਲ ਤੇ ਸੁਣ ਲਓ।
ਜੀ
ਟਵੀਟ ਤੱਕ ਨਹੀਂ ਕੀਤਾ।
ਔਰ ਸਰ, ਫੋਨ ਕਰਨਾ ਤੇ ਟਵੀਟ 'ਚ ਫਰਕ ਹੁੰਦਾ।
ਇੱਕ ਇੱਕ ਮਿੰਟ ਜੀ ਪਾਰਟੀ।
ਫੋਨ ਕੀਤਾ ਜੀ, ਆਪ ਆਪਣਾ ਮੰਤਰੀ ਭੇਜਿਆ ਜਨਾਬ। ਔਰ ਸਰ ਸਰ ਹਿਮਾਚਲ ਸਾਡੇ ਤੋਂ ਢਾਈ ਮਹੀਨੇ ਪਹਿਲੇ ਦੇ ਹੜ੍ਹ 'ਚ, ਉੱਥੇ ਵੀ ਸਰਕਾਰ ਬੀਜੇਪੀ ਦੀ ਨਹੀਂ ਗਿਆ ਨਾ ਕਹੋ।
ਹਿਮਾਚਲ ਨੂੰ ਪੈਕੇਜ ਦਿੱਤਾ, ਪੰਜਾਬ ਨੂੰ ਕਿਉਂ ਨਹੀਂ?
ਇਹ ਸਾਡੀ ਜਨਤਾ ਸਰ, ਸਾਡੀ ਡਿਊਟੀ ਹੈ। ਔਰ ਮੰਤਰੀ ਖੁਦ ਕ੍ਰਿਸ਼ੀ ਖੇਤੀਬਾੜੀ ਮੰਤਰੀ ਨੂੰ ਇੱਥੇ ਭੇਜਿਆ ਕਿ ਜਾ ਕੇ ਮੌਕੇ ਤੇ ਜਾਇਜ਼ਾ ਲਵੋ। ਦੋ ਟੀਮਾਂ ਪਿੰਡ ਪਿੰਡ ਜਾਂਦੀ, ਦੋ ਪਿੰਡਾਂ ਦੋ ਟੀਮਾਂ ਪਿੰਡ ਪਿੰਡ 'ਚ ਗਈਆਂ, ਮੌਕੇ ਤੇ ਜਾਇਜ਼ਾ ਲੈਣ ਦੀਆਂ ਕੇਂਦਰ ਦੀਆਂ ਟੀਮਾਂ।
ਕੀ ਗੱਲਬਾਤ ਕੀ ਹੋਈ ਤੁਹਾਡੇ ਕੋਲੇ ਆਏ ਸੀ ਜੀ ਉਹ?
ਇਹ ਅਸਲ 'ਚ ਜਿੰਨਾ ਚਿਰ ਗਿਰਦਾਵਰੀਆਂ ਨਹੀਂ ਹੋਣਗੀਆਂ, ਓਨਾ ਚਿਰ ਕੋਈ ਪੈਕੇਜ ਕਿਸੇ ਨੂੰ, ਵਿਅਕਤੀਗਤ ਕਿਸੇ ਕਿਸਾਨ ਨੂੰ ਮਿਲ ਨਹੀਂ ਪਾਣਾ। ਸਟੇਟ ਕੋਲ ਪੈਸਾ ਆ ਚੁੱਕਾ ਹੈ, ਲੇਕਿਨ ਪੈਸੇ ਅਸੀਂ ਰਿਪੋਰਟ ਤੇ ਸਟੇਟ ਨੇ ਬਣਾ ਕੇ ਭੇਜਣੀ ਹੈ ਨਾ ਜੀ। ਉਹ ਰਿਪੋਰਟ ਬਣਾਉਣ ਵਾਸਤੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ ਲੱਗਣਗੇ। ਉਹ ਜਿਸ ਜਦੋਂ ਮੁੱਖ ਪ੍ਰਧਾਨ ਮੰਤਰੀ ਖੁਦ ਕਹਿ ਰਿਹਾ, ਗ੍ਰਹਿ ਮੰਤਰੀ ਜਿਹੜਾ ਐਨਡੀਆਰਐਫ ਦਾ ਇੰਚਾਰਜ ਹੈ, ਇਹ ਤੁਸੀਂ ਦੇਖੋ ਆਰਮੀ ਆਈ ਹੈ, ਇਹ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਆਈ, ਐਨਡੀਆਰਐਫ ਲੱਗੀ ਹੈ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਲੱਗੀ, ਇਹ ਕੇਂਦਰ ਸਰਕਾਰ ਲੱਗੀ। ਇਸ ਲਈ ਵਕਤ ਨਹੀਂ ਹੈਗਾ ਕਿਸੇ ਤੇ ਬਲੇਮ ਕਰਨ ਦਾ, ਇਹ ਵਕਤ ਹੈ ਪੰਜਾਬ ਬਚਾਉਣ ਦਾ। ਲੇਕਿਨ ਮੈਂ ਇੱਥੇ ਇੱਕ ਮੰਗ ਕਰਨਾ, ਅੱਜ ਇੱਥੋਂ ਦਾ ਦਰਦ ਦੇਖ ਕੇ, ਉਹ ਜਿਨ੍ਹਾਂ ਦੀ ਢਾਈ ਸੌ ਜ਼ਮੀਨ, ਉਹਨੇ ਮੈਨੂੰ ਇੱਕ ਇੱਕ ਕਿਸਾਨ ਖੜੇ ਸੀ ਕਿ ਸਾਡੀ ਜ਼ਮੀਨ ਹੜ੍ਹ ਲੈ ਗਈ, ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਕੌਣ ਰੇਤ ਖਨਨ ਕਰਾ ਰਿਹਾ ਸੀ, ਉਸ ਰੇਤ ਦੀ ਖਨਨ ਦੇ ਪਿੱਛੇ ਕੌਣ ਸੀ, ਉਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ।
ਸਰ, ਆਮ
ਇੱਕ
ਦੂਜਾ ਉਹ
ਆਦਮੀ ਪਾਰਟੀ ਨੇ sir
GST ਮੰਗ ਰਿਹਾ ਪੰਜਾਬ, ਪੰਜਾਬ
ਭਾਜੀ ਇੱਕ ਮਿੰਟ ਗੱਲ
sir sir
ਸਰਕਾਰ ਕਹਿ ਰਹੀ ਹੈ ਕਿ ਜੀਐਸਟੀ
ਤੇ ਕਰ ਲੈਂਦੇ ਹੋ
sir Aam Aadmi party sir
ਨਹੀਂ ਸਾਨੂੰ ਮਿਲਿਆ, ਪੰਜਾਹ ਹਜ਼ਾਰ crore ਦਾ ਜੀਐਸਟੀ
ਭਾਜੀ।
sir Aam Aadmi
ਬਕਾਇਆ ਕਹਿੰਦੇ ਸੈਂਟਰ ਵੱਲ।
ਭਾਜੀ ਭਾਜੀ ਗੱਲ ਸੁਣ ਲੈਂਦੇ ਹੋ ਨਾ ਜੀ।
ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ।
ਮੇਰਾ ਦੂਜੀ ਮੰਗ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਧੂਸੀ ਬੰਨ੍ਹ ਦੇ ਨਾਂ ਤੇ ਠੇਕੇ ਲਿੱਤੇ ਲਾਏ ਕਰੇ, ਉਹਦੀ ਵੀ ਸੀਬੀਆਈ ਜਾਂਚ ਹੋਣੀ ਚਾਹੀਦੀ। ਜਿਹੜੀ ਗੱਲ
ਬਿਲਕੁਲ।
ਹਿੰਦੁਸਤਾਨ ਦਾ ਹਰ ਸਾਲ 'ਚ ਦੋ ਵਾਰੀ ਸਟੇਟਾਂ ਨੂੰ ਪੈਸਾ ਆਉਂਦਾ, ਕੋਈ ਪੈਸਾ ਬਕਾਇਆ ਨਹੀਂ।
ਹੂੰ
ਜੇ ਹਰਿਆਣੇ ਦਾ ਜਿੰਨਾ ਪੈਸਾ ਬਕਾਇਆ, ਜੇ ਮਹਾਰਾਸ਼ਟਰ ਦਾ ਜਿੰਨਾ ਬਕਾਇਆ, ਜਿਸ ਤਰ੍ਹਾਂ ਰਾਜਸਥਾਨ ਦਾ ਹਰ ਸਾਲ 'ਚ ਦੋ ਵਾਰੀ ਕਿਸ਼ਤ ਆਉਂਦੀ, ਉਹ ਦੂਜੀ ਕਿਸ਼ਤ ਸਾਰੇ ਦੇਸ਼ ਦੀ ਆਣੀ।
ਪਰ ਸੀਐਮ ਕਹਿ ਰਹੇ ਆ ਕਿ ਪੰਜਾਹ ਹਜ਼ਾਰ ਕਰੋੜ ਬਕਾਇਆ ਜੀ ਸਾਡਾ।
ਅਸੀਂ ਅਸੀਂ ਸਰ ਉਹ ਸਾਰੇ ਦੇਸ਼ ਦਾ ਬਕਾਇਆ ਨਾ, ਕਿ ਇਹਨਾਂ ਦਾ ਇਕੱਲਾ ਬਕਾਇਆ?
ਹੂੰ ਹੂੰ
ਸਾਲ 'ਚ ਦੋ ਵਾਰੀ ਕਿਸ਼ਤ ਆਉਂਦੀ ਹੈ, ਨਵੀਂ ਗੱਲ ਤੇ ਨਾ ਨਾ ਕਰਨ।
ਹੂੰ।
ਇਹ ਤੇ ਜਾਣ ਬੁੱਝ ਕੇ ਉਲਝਾਉਣ ਵਾਸਤੇ ਉਸ ਤੁਹਾਡਾ ਮੌਕਾ ਮੁੱਖ ਮੰਤਰੀ ਸਾਹਿਬ, ਤੁਹਾਡੇ ਮੰਤਰੀ ਆ ਕੇ ਮੌਕੇ ਤੇ ਉਸ ਅਫਸਰ ਨੂੰ ਸਸਪੈਂਡ ਕਰੋ ਨਾ ਜਿਹਨੇ ਠੇਕੇ ਦਾ ਪੈਸਾ ਖਾਧਾ, ਉਹ ਠੇਕੇਦਾਰ ਨੂੰ ਇੱਥੇ ਲਿਆ ਕੇ ਖੜਾ ਕਰਨ। ਕਿੱਥੇ ਗਿਆ ਉਹ ਦੋ ਸੌ ਕਿੰਨੇ
ਅੱਛਾ sir, sir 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 Aam Aadmi ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ।
ਚੁੱਪ ਸਾਹਿਬ, ਇੱਕ ਬੇਨਤੀ ਹੈ ਸਾਡੀ, ਇੱਕ ਮਿੰਟ, ਇੱਕ ਮਿੰਟ।
ਜਿਨ੍ਹਾਂ ਨੇ ਜਿਨ੍ਹਾਂ ਨੇ F I R ਦਰਜ ਕਰਾਈ ਪਿੰਡ ਵਾਲਿਆਂ ਨੇ ਅਪ੍ਰੈਲ 'ਚ, ਅਸੀਂ ਅੱਜ ਸਤੰਬਰ 'ਚ ਬੈਠੇ ਹਾਂ।
ਇੱਕ ਸਵਾਲ ਹੈ sir.
ਜੇ ਅਪ੍ਰੈਲ 'ਚ ਪਿੰਡ ਵਾਲਿਆਂ ਦੀ ਗੱਲ ਕਿਸੇ ਨੇ ਸੁਣੀ ਹੁੰਦੀ, ਅਪ੍ਰੈਲ ਲੰਘ ਗਿਆ, ਮਈ ਲੰਘ ਗਿਆ, ਜੂਨ ਲੰਘ ਗਿਆ, ਅਗਸਤ ਲੰਘ ਗਿਆ। ਅਗਸਤ ਦਾ ਅੱਜ ਦਸਾਂ ਦਿਨਾਂ ਤੋਂ ਪਿੰਡ ਲੜ ਰਿਹਾ, ਦਸ ਦਿਨ ਤੋਂ ਪਿੰਡ ਲੜ ਰਿਹਾ।
ਅੱਛਾ ਸਰ,
ਚੁੱਪ ਸਾਹਿਬ, ਇੱਕ
ਇੱਕ ਲੋਕ
ਆਮ ਆਦਮੀ ਪਾਰਟੀ
ਬੇਨਤੀ ਹੈ ਜੀ, ਇੱਕ
ਬੀਬੀਐਮਬੀ ਤੇ
ਨੇ ਪ੍ਰੈਸ
ਪਿੰਡ ਵੱਲੋਂ ਬੇਨਤੀ ਹੈ ਜੀ,
ਸਵਾਲ ਉਠਾ ਰਹੇ ਆ ਕਿ
ਕਾਨਫਰੰਸ ਕੀਤੀ ਹੈ
ਇੱਕ ਮਿੰਟ,
ਬੀਬੀਐਮ ਦਾ ਕੰਟਰੋਲ ਪੰਜਾਬ ਕੋਲੇ
ਸਰ, ਆਮ ਆਦਮੀ
ਪਿੰਡ ਵਾਲਿਆਂ ਦੀ ਗੱਲ ਸੁਣ ਲਓ ਜੀ।
ਹੋਣਾ ਚਾਹੀਦਾ।
ਸਰ ਸਰ ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਜ਼ਿਕਰ ਕੀਤਾ ਕਿ ਬਾਕੀ ਸੂਬਿਆਂ ਦੇ ਵਿੱਚ ਵੀ ਅ, ਅਜਿਹੇ ਹਾਲਾਤ ਨੇ ਤੇ ਉੱਥੇ ਸਾਡੀ ਸਰਕਾਰ ਨਹੀਂ ਹੈਗੀ, ਕਿ ਇਹ ਬਲੇਮ ਕੀਤਾ ਜਾ ਰਿਹਾ ਹੈ।
ਐਸਾ ਭਾਈ ਸਾਹਿਬ, ਅਸੀਂ ਦੁਨੀਆ ਦਾ ਨਿਯਮ ਹੈ, ਸੈਂਟਰ ਗਵਰਨਮੈਂਟ ਸਟੇਟ ਨੂੰ ਹਰ ਸਾਲ 'ਚ ਦੋ ਕਿਸ਼ਤਾਂ 'ਚ ਪੈਸੇ ਦਿੰਦੀ, ਕੋਈ ਕਿਸ਼ਤ ਬਕਾਇਆ ਨਹੀਂ। ਮੈਂ ਤੁਹਾਡੇ ਤੇ ਫੇਰ ਆਫੀਸ਼ੀਅਲੀ ਕਹਿ ਰਿਹਾ, ਕੋਈ ਕਿਸ਼ਤ ਬਕਾਇਆ ਨਹੀਂ ਹੈ, ਨਾ ਸਟੈਪ ਮਦਰਲੀ ਟ੍ਰੀਟਮੈਂਟ ਹੈ, ਸਿਰਫ ਨੈਰੇਟਿਵ ਕ੍ਰੀਏਟ ਕੀਤਾ ਜਾ ਰਿਹਾ। ਜਾਂ ਤੇ ਮੁੱਖ ਮੰਤਰੀ ਸਾਹਿਬ ਕਹਿਣ, ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਕਿਹਾ ਕੋਈ ਖਰਚਾ ਹੋਏਗਾ, ਕੋਈ ਕੁਝ ਹੋਏਗਾ, ਗਰੀਬ ਮਜ਼ਦੂਰ ਕਿਸਾਨ ਉਹਦਾ ਜੋ ਹੋਏਗਾ ਕੇਂਦਰ ਸਰਕਾਰ ਨਾਲ ਖੜੀ।
ਲੋਕ ਬੀਬੀਐਮ ਤੇ ਸਵਾਲ ਉਠਾ ਰਹੇ ਆ ਕਿ ਬੀਬੀਐਮ ਦਾ ਕੰਟਰੋਲ ਪੰਜਾਬ ਕੋਲੇ ਹੋਣਾ ਚਾਹੀਦਾ।
ਕਿੰਨੇ ਰੋਕਿਆ ਸੀ ਪਾਣੀ ਛੱਡਣ ਤੋਂ?
ਕਹਿੰਦੇ ਪਹਿਲਾਂ ਜੇਕਰ ਪਾਣੀ ਰਿਲੀਜ਼ ਕੀਤਾ ਜਾਂਦਾ।
ਯਾਦ ਕਰੋ, ਤੁਹਾਡੇ ਟੀਵੀ ਤੇ ਚੱਲਿਆ ਸੀ, ਕਿੰਨੇ ਰੋਕਿਆ ਸੀ?
ਕਿਸੇ ਨੇ ਨਹੀਂ ਰੋਕਿਆ।
ਕਿਸੇ
ਸਰ, ਤੁਸੀਂ ਸੀਬੀਆਈ ਦੀ ਗੱਲ ਕੀਤੀ ਹੈ, ਕੇਂਦਰ ਨੇ ਜਾਂਚ ਕਰਾਉਣੀ ਹੈ, ਤੁਸੀਂ ਮੰਗ ਕਰੋਗੇ ਜਾਂਚ ਕਰਾਉਣ ਦੀ? ਤੁਸੀਂ ਕਰਵਾਓਗੇ?
ਸਟੇਟ ਗਵਰਨਮੈਂਟ, ਬਿਲਕੁਲ ਮੈਂ ਮੰਗ ਕਰ ਰਿਹਾ, ਮੈਂ ਮੰਗ ਕਰ ਰਿਹਾ ਜਾਂਚ ਕਰਨੀ ਚਾਹੀਦੀ।
ਅੱਛਾ, ਇੱਕ ਸਾਡੀ ਬੇਨਤੀ ਹੈ ਪਿੰਡ ਵੱਲੋਂ ਚੁੱਪ ਸਾਹਿਬ, ਇਹਨਾਂ ਦਾ ਢਾਈ ਸੌ ਕਿੱਲਾ ਜਮਾ ਰੁੜ ਗਿਆ, ਜ਼ਮੀਨ ਹੀ ਖਤਮ ਹੋ ਗਈ ਹੈ ਇਸ ਪਿੰਡ ਦੀ, ਜਿਹਦਾ ਪਤਾ ਹੀ ਨਹੀਂ ਕਿ ਚਾਲੀ ਫੁੱਟ ਥੱਲੇ ਚਲੀ ਗਈ, ਪੰਜਾਹ ਫੁੱਟ ਥੱਲੇ ਚਲੀ ਗਈ। ਪਲੀਜ਼ ਇਹਨਾਂ ਦੇ ਕਿਰਪਾ ਕਰਕੇ ਸੈਂਟਰ ਤੋਂ ਬੁਲਾ ਕੇ ਆ ਸਰਪੰਚ ਸਾਹਿਬ ਨੂੰ ਲੈ ਕੇ ਇਹਨਾਂ ਦੇ ਕਿਰਪਾ ਕਰਿਓ ਜੀ।
ਮੈਂ ਮੈਂ ਤੁਹਾਡੇ ਨਾਲ ਵਾਅਦਾ ਕਰਨਾ, ਅਸੀਂ ਜਲਦੀ ਹੀ ਸਪੈਸ਼ਲ ਟੀਮ ਜਿਹੜੀ ਪੰਜਾਬ ਆਈ ਹੈ ਉਹਨੂੰ ਇੱਥੇ ਲੁਧਿਆਣੇ ਤੁਹਾਡੇ ਪਿੰਡ ਵੀ ਭੇਜਨੇ ਆ। ਇਹ ਮੌਕਾ ਵੀ ਜਾਇਜ਼ਾ ਹੋਣਾ ਚਾਹੀਦਾ ਔਰ ਇੱਕ ਇੱਕ ਚੀਜ਼ ਦਾ ਜਾਇਜ਼ਾ ਹੋਣਾ।
ਤਾਂ ਇਹ ਸਨ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ, ਜਿਨ੍ਹਾਂ ਨੇ ਕਿਹਾ ਕਿ ਇਸ ਮਾਮਲੇ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਕਿਉਂਕਿ ਮਾਮਲਾ ਕਾਫੀ ਗੰਭੀਰ ਹੈ, ਕਿਉਂਕਿ ਮਾਈਨਿੰਗ ਦਾ।
ਕਰ ਲੈ।